ਦੋ ਦਿਨ ਤੋਂ ਬੜੀ ਅਨਫੋਰਚੂਨੇਟ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਇੱਕ ਵੀਡੀਓ ਵਾਇਰਲ ਕਰਦੇ ਆ ਕ੍ਰਿਸ਼ਨ ਭਾਈ ਚਾਰੇ ਬਾਰੇ ਔਰ ਦੁਨੀਆਂ ਨੂੰ ਪਤਾ ਕਿ ਵਡੇਰ ਦਾ ਸਭ ਤੋਂ ਲੈ ਕੇ ਹੁਣ ਤੱਕ ਮੇਰਾ ਇਸ ਭਾਈ ਚਾਰੇ ਦੇ ਨਾਲ ਕੀ ਸਬੰਧ ਨੇ ਰੋਸ਼ਨ ਜੋਸਫ ਸੁਖਜਿੰਦਰ ਸਿੰਘ ਰਦਾਵਾ ਨੇ ਜ਼ਿਲ੍ਹਾ ਦਾ ਪ੍ਰਧਾਨ ਬਣਾਇਆ ਸੀ ਅੱਜ ਵੀ ਉਹਨੂੰ ਜਾ ਕੇ ਪੁੱਛ ਲਓ ਡੈਨੀਅਲ ਖੁਸ਼ੀ ਖੁਸ਼ੀਪੁਰ ਤੋਂ ਉਹਨੂੰ ਪੁੱਛੋ ਇਹ ਸਾਰੇ ਲੋਕ ਜਿਹੜੇ ਮੇਰੇ ਆਪਣੇ ਪਰਿਵਾਰਕ ਮੈਂਬਰ ਔਰ ਜਿਹੜੀ ਗੱਲ ਇੱਕ ਕਾਨੂੰਨੀ ਹਰਕਤ ਕੀਤੀ ਆ ਆ ਮੈਂ ਐਫ ਆਰ ਕਰਵਾਈ ਆ ਇਹ ਭੋਜਨ ਉਪਰ ਐਫ ਆਈ ਆਰ ਆ ਔਰ 25 5 26 ਨੂੰ ਇਹਨੂੰ ਮੈਂ ਕਰਵਾਤਾ ਤੇ ਜਿਹੜੀਆਂ ਦਫਾ ਲਗੀਆਂ 469 ਤੇ 500 ਜਿਹੜੀ ਦਫਾ ਇਹ ਸੈਕਸ਼ਨ ਲੱਗੇ ਨੇ ਇਹਦੇ ਵਿੱਚ ਕਿ ਫੋਰ ਜੜੀ ਜਿਹੜੀ ਕੀਤੀ ਆ ਮੈਨੂੰ ਬੜੀ ਹੈਰਾਨਗੀ ਕਿ ਮੈਂ ਇਹ ਮੇਰਾ ਆਪਣਾ ਇੱਕ ਪਰਿਵਾਰਕ ਮੈਂਬਰ ਨੇ ਅੱਜ ਵੀ ਉਹਨਾਂ ਦਾ ਪਰਿਵਾਰ ਮੇਰੇ ਨਾਲ ਖੜਾ ਇਹ ਜਿਹੜੀ ਚੀਜ਼ਾਂ ਤਨਾਉਣੀਆਂ ਰਖਦਾ ਕਰਨੀਆਂ ਹਿੰਦੁਸਤਾਨ ਦੇ ਵਿੱਚ ਆਪਣੀ ਇਹ ਦੋਵੇਂ ਪਾਰਟੀ ਨੂੰ ਹਾਰ ਜਿਹੜੀ ਦਿਖ ਰਹੀ ਹੈ ਔਰ ਵਨ ਸਾਈਡਡ ਗੁਰਦਾਸਪੁਰ ਚ ਇਲੈਕਸ਼ਨ ਚੱਲ ਰਹੀ ਹੈ ਇਹ ਐਸਫਆਰ ਦੇ ਵਿੱਚ ਜਿਹੜੀਆਂ ਨੇ ਕਿ ਫੋਰਜਰੀ ਜਿਨਾ ਕੀਤੀ ਹੈ ਜਿਨਾ ਤਖਤੜੀ ਕੀਤੀ ਹੈ ਮੇਰੀ ਆਵਾਜ਼ ਐਡਿਟ ਕੀਤੀ ਆ ਸਰਦਾਰ ਬਲਕੌਰ ਸਿੰਘ ਸਿੱਧੂ ਸਿੱਧੂ ਮੂਸੇਵਾਲੇ ਦੇ ਫਾਦਰ ਆ ਇਹਨਾਂ ਨੂੰ ਮੈਂ ਬਾਅਦ ਚ ਪੁੱਛਿਆ ਕਿ ਕੀ ਚੀਜ਼ ਹੈ ਜਿਹੜੀ ਤੂੰ ਸਟੇਜ ਤੇ ਬੋਲ ਗੋ ਕਹਿੰਦੇ ਜੀ ਏ ਆਈ ਟੈਕਨੋਲੋਜੀ ਆ ਤੁਹਾਡੀ ਆਵਾਜ਼ ਕਿਤੇ ਵੀ ਕਿਸੇ ਚੀਜ਼ ਫਿਟ ਕਰਕੇ ਉਹ ਚੀਜ਼ ਨੂੰ ਕਰ ਦਿੰਦੇ ਨੇ ਇਹ ਮੈਂ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਤੇ ਆਪਣੇ ਜਿਹੜਾ ਮੇਰੇ ਭਾਈਚਾਰਕ ਸਾਂਝ ਜਿਹੜੀ ਉਹਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ ਇਹ ਮੈਂ ਲੋਕਾਂ ਦੇ ਨਾਪਾਕ ਇਰਾਦੇ ਕਦੀ ਵੀ ਕਾਮਯਾਬ ਨਹੀਂ ਹੋਣ ਦਵਾਂਗਾ ਸਾਡੇ ਪੰਜਾਬ ਚ ਵੇਖੋ ਮੇਰੇ ਇਲਾਕੇ ਚ ਖਾਸ ਕਰਕੇ ਦੇਖੋ ਕਿ ਇਹ ਜਿਹੜੀ 크੍ਰਿਸਚਨ Hindu ਤੇ Sikh ਇਹਨਾਂ ਦੀ ਇਨੀ ਭਾਈਚਾਰਕ ਸਾਂਝ ਜਿਹੜੀ ਕਦੀ ਵੀ ਨਹੀਂ ਟੁੱਟ ਸਕਦੀ